Mississauga ਦੇ ਵਿੱਚ ਸਿੱਖ ਮੋਟਰਸਾਈਕਲ ਕਲੱਬ ਅਤੇ Boots on the Ground Club ਦੇ ਵੱਲੋਂ ਇੱਕ ਬੜਾ ਸੋਹਣਾ ਉਪਰਾਲਾ ਕੀਤਾ ਗਿਆ। ਦੱਸ ਦਈਏ ਕਿ ਪੀਲ ਪੁਲਿਸ ਦੇ ਅਧਿਕਾਰੀ ਅਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਜਾਂ ਫਿਰ ਹੋਰ ਲੋਕ ਜੋ ਕਮਿਊਨਿਟੀ ਦੀ ਸੇਵਾ ਲਈ ਹਰ ਸਮੇਂ ਹਾਜ਼ਰ ਹੁੰਦੇ ਹਨ, ਉਹਨਾਂ ਦੀ ਸ਼ਲਾਘਾ ਕਰਨ ਦੇ ਲਈ ਇਹਨਾਂ ਵੱਲੋਂ ਇੱਕ ਰਾਈਡ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸੱਤ ਸੌ ਦੇ ਕਰੀਬ ਮੋਟਰਸਾਈਕਲ ਸ਼ਾਮਲ ਹੋਏ ਅਤੇ ਇੱਕ ਰਾਈਡ ਕੀਤੀ ਗਈ। ਪੂਰੀ ਖਬਰ ਇਸ ਵਿੱਚ ਦੱਸਦੇ ਹਾਂ। Mississauga ਵਿੱਚ ਸਿੱਖ ਮੋਟਰਸਾਈਕਲ ਕਲੱਬ ਅਤੇ Boots on the Ground Club ਵੱਲੋਂ ਚੌਦਾਂ ਜੁਲਾਈ ਨੂੰ ਮੋਟਰਸਾਈਕਲ ਰਾਈਡ ਦਾ ਆਯੋਜਨ ਕੀਤਾ ਗਿਆ। ਇਹ ਰਾਈਡ ਕਰਨ ਦਾ ਮੁੱਖ ਮਕਸਦ ਕੈਨੇਡੀਅਨ ਸੁਸਾਇਟੀ ਦੇ ਬਿਹਤਰ ਭਵਿੱਖ ਲਈ ਹੈ ਅਤੇ ਜੋ ਅਧਿ- ਅਧਿਕਾਰੀ, ਫਾਇਰ ਬ੍ਰਿਗੇਡ ਕਰਮਚਾਰੀ ਜਾਂ ਫਿਰ ਹੋਰ ਪੁਲਿਸ ਕਰਮਚਾਰੀ ਜੋ ਲੋਕਾਂ ਲਈ ਸੇਵਾ ਕਰਦੇ ਹਨ, ਉਹਨਾਂ ਦੀ ਸ਼ਲਾਘਾ ਕਰਨ ਲਈ ਇਹ ਰਾਈਡ ਕੀਤੀ ਜਾਂਦੀ ਹੈ। Mississauga ਵਿੱਚ ਪੀਲ ਰੀਜਨਲ ਪੁਲਿਸ ਦੇ ਹੈੱਡਕੁਆਰਟਰ ਤੋਂ ਰਾਈਡ ਦੀ ਸ਼ੁਰੂਆਤ ਹੋਈ, ਜਿੱਥੇ ਕਿ ਸੱਤ ਸੌ ਦੇ ਕਰੀਬ ਮੋਟਰਸਾਈਕਲ ਲੈ ਕੇ ਸਿੱਖ ਮੋਟਰਸਾਈਕਲ ਕਲੱਬ ਅਤੇ Boots on the Ground Club ਦੇ ਰਾਈਡਰਸ ਪਹੁੰਚੇ। ਇਸ ਮੌਕੇ ਤੇ ਪੀਲ ਪੁਲਿਸ ਦੇ ਕਈ ਅਧਿਕਾਰੀ ਵੀ ਪਹੁੰਚੇ ਹੋਏ ਸਨ। ਦੱਸ ਦਈਏ ਕਿ ਇਸ ਰਾਈਡ ਦੌਰਾਨ ਇੱਕ ਸੌ ਪੱਚੀ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਗਿਆ। ਇਸ ਰਾਈਡ ਦਾ ਆਯੋਜਨ ਕਰਨ ਵਾਲੇ ਮੁੱਖ ਪ੍ਰਬੰਧਕ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕਿਸ ਮਕਸਦ ਨਾਲ ਉਹਨਾਂ ਵੱਲੋਂ ਇਸ ਰਾਈਡ ਦੀ ਸ਼ੁਰੂਆਤ ਕੀਤੀ ਗਈ ਸੀ।
Absolutely. Uh, Boots on the Ground provides twenty-four seven peer support to all first responders across the province, including police, fire, E M S, corrections, and nurses. So we have a twenty-four seven helpline for all first responders, uh, both frontline and serving. If they're having a difficult time, they can call our line and get the support that they need. Today is one of our uh, big fundraisers for the year. It's our charity motorcycle ride, where we have hundreds of motorcycle uh, riders come out to support Boots on the Ground. Uh, they go out for a great ride and come back here for some lunch, and it's a great way. It's just a phenomenal way for them to support us, and we really appreciate everybody coming out. Uh, I don't know yet, but uh, I think last year was over twenty thousand dollars, so it's phenomenal for us. All of the funds raised go directly into our programming uh, to help us help our fellow first responders. Probably uh, thirty or forty at least, uh, different uh, motorcycle clubs riding here today, uh, supporting us, and they have been with us for, this is the, I believe this is the fifth ride that they've done for us.
ਇਸ ਮੌਕੇ ਤੇ ਸਿੱਖ ਮੋਟਰਸਾਈਕਲ ਕਲੱਬ ਦੇ ਮੈਂਬਰਾਂ ਨਾਲ ਵੀ ਗੱਲਬਾਤ ਕੀਤੀ ਗਈ ਅਤੇ ਨਾਲ ਹੀ ਇੱਕ ਔਰਤ ਜੋ ਰਾਈਡ ਦਾ ਪਹਿਲੀ ਵਾਰ ਹਿੱਸਾ ਬਣੇ ਸਨ, ਉਹਨਾਂ ਨਾਲ ਵੀ ਜਦੋਂ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਬਹੁਤ ਚੰਗਾ ਲੱਗ ਰਿਹਾ ਹੈ ਅਤੇ ਉਹਨਾਂ ਹੋਰ ਔਰਤਾਂ ਨੂੰ ਵੀ ਇਸ ਤਰ੍ਹਾਂ ਦੀਆਂ ਰਾਈਡਸ ਵਿੱਚ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ। ਤੇ ਜਿਹੜਾ ਅੱਜ ਇੱਥੇ ਇਵੈਂਟ ਹੋ ਰਿਹਾ ਹੈ, ਸਿੱਖ ਮੋਟਰਸਾਈਕਲ ਕਲੱਬ ਦੇ ਸਾਰੇ ਮੈਂਬਰ ਇੱਥੇ ਇਕੱਠੇ ਹੋਏ ਨੇ, ਇਹਦੇ ਬਾਰੇ ਜਾਣਕਾਰੀ ਸਾਂਝੀ ਕਰੋ।
ਇਹ ਜਿਹੜੀ ਰਾਈਡ ਆ, ਬੂਟਸ ਔਨ ਗਰਾਊਂਡ ਰਾਈਡ ਆ। ਅਸੀਂ ਹਰ ਸਾਲ ਸ਼ਾਮਲ ਹੁੰਦੇ ਹੁੰਦੇ ਆ ਇਸ ਰਾਈਡ ਦੇ ਵਿੱਚ। ਅੱਜ ਚੌਥੇ ਸਾਲ ਅਸੀਂ ਇੱਥੇ ਆਏ ਆ। ਬੂਟਸ ਔਨ ਗਰਾਊਂਡ ਇੱਕ ਉਹ ਰਾਈਡ ਆ, ਇਹ ਉਹਨਾਂ ਲੋਕਾਂ ਦੀ ਸਪੋਰਟ ਵਾਸਤੇ ਰਾਈਡ ਕੀਤੀ ਜਾਂਦੀ ਹੈ ਜਿਨ੍ਹਾਂ ਦੀ ਬਦੌਲਤ ਅਸੀਂ ਆਪਣੇ ਘਰਾਂ ਦੇ ਵਿੱਚ ਸੁੱਖ ਆਰਾਮ ਦੀ ਨੀਂਦ ਸੌਂਦੇ ਆ। ਇਹ ਰਾਈਡ ਪੁਲਿਸ, ਚਾਹੇ ਉਹ ਕੋਈ ਵੀ ਪੁਲਿਸ ਹੋਵੇ, ਐਂਬੂਲੈਂਸ ਜਾਂ ਫਾਇਰ ਫਾਈਟਰਸ ਦੀ ਸਪੋਰਟ ਵਾਸਤੇ ਇਹ ਰਾਈਡ ਆਰਗੇਨਾਈਜ਼ ਕੀਤੀ ਗਈ ਸੀ। ਉਹਦੇ ਵਿੱਚ ਸਿੱਖ ਸਿੱਖ ਮੋਟਰਸਾਈਕਲ ਕਲੱਬ ਇੱਕ ਨੋਨ ਆਰਗੇਨਾਈਜੇਸ਼ਨ ਆ, ਜਿਹੜੀ ਮੇਨ ਸਟ੍ਰੀਮ ਕਮਿਊਨਿਟੀ ਦੇ ਵਿੱਚ ਜਿਹੜੀਆਂ ਇਦਾਂ ਦੀਆਂ ਰਾਈਡਸ ਹੁੰਦੀਆਂ, ਉਹਦੇ ਵਿੱਚ ਭਾਗ ਲੈਂਦਾ। ਕਮਿਊਨਿਟੀ ਵੱਲੋਂ ਬਹੁਤ ਵੱਡਾ ਸਹਿਯੋਗ ਸਾਨੂੰ ਮਿਲਦਾ। ਅੱਜ ਵੀ ਅਸੀਂ ਉਸੇ ਤਹਿਤ ਇੱਥੇ ਆਏ ਆ। ਦਸ ਵਜੇ ਰਾਈਡ ਸਟਾਰਟ ਹੋਏਗੀ, ਜਿਹਦੇ ਵਿੱਚ ਮੋਰ ਦੈਨ ਅੱਠ ਸੌ ਮੋਟਰਸਾਈਕਲਿਸਟ ਇਹਦੇ ਵਿੱਚ ਭਾਗ ਲੈਂਦੇ ਨੇ। ਪੀਲ ਪੁਲਿਸ ਵੱਲੋਂ ਇਹ ਆਰਗੇਨਾਈਜ਼ ਕੀਤੀ ਜਾਂਦੀ ਆ। ਪੀਲ ਪੁਲਿਸ ਦੇ ਹੈੱਡਕੁਆਟਰ ਦੇ ਵਿੱਚੋਂ ਇਹ ਸਟਾਰਟ ਹੁੰਦੀ ਆ, ਜਿੱਥੇ ਆਪਾਂ ਖੜੇ ਆ।
ਇੱਥੋਂ ਸਟਾਰਟ ਹੋਣੀ ਹੈ ਤੇ ਕਿੱਥੇ ਜਾ ਕੇ ਇਹ ਖਤਮ ਹੋਏਗੀ?
ਇਹ ਤਕਰੀਬਨ ਇੱਕ ਸੌ ਪੱਚੀ ਕਿਲੋਮੀਟਰ ਦਾ ਰੂਟ ਲਾ ਕੇ ਵਾਪਸ ਪੁਲਿਸ ਹੈੱਡਕੁਆਟਰ ਆ ਕੇ ਖਤਮ ਹੁੰਦੀ ਆ। ਆ ਕੇ ਅ, ਦੁਪਹਿਰ ਨੂੰ ਲੰਚ ਹੁੰਦਾ ਤੇ ਬਹੁਤ ਵਧੀਆ ਇੰਜੋਏਬਲ ਹੁੰਦਾ ਤੇ ਨਾਲੇ ਆਪਾਂ ਇੰਜੋਏ ਕਰਦੇ ਆ, ਨਾਲੇ ਇੱਕ ਚੰਗੇ ਕਾਜ ਦੇ ਵਿੱਚ ਆਪਾਂ ਆਪਣਾ ਹਿੱਸਾ ਪਾਉਂਦੇ ਆ।
ਇਹ ਅੱਜ ਬੂਟਸ ਔਨ the ground ਜੋ ਰਾਈਡ ਹੈ, ਜੋ ਪੀਅਰ ਸਪੋਰਟ ਹੈ, ਜੋ ਫਰਸਟ ਰਿਸਪੌਂਡਰਸ ਨੇ ਸਾਡੀ ਕਮਿਊਨਿਟੀ ਦੇ, ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਹੈ, ਚਾਹੇ ਅਸੀਂ ਫਾਇਰ ਨੂੰ ਕਾਲ ਕਰਦੇ ਹਾਂ, ਪੀਲ ਪੁਲਿਸ ਨੂੰ ਕਾਲ ਕਰਦੇ ਹਾਂ, ਚਾਹੇ ਅਸੀਂ ਉਹ ਤੁਹਾਡੇ ਨਰਸਿਸ ਨੇ, ਹਸਪੀਟਲਸ ਨੇ, ਜਿੰਨੇ ਵੀ ਫਰਸਟ ਪੀਅਰ ਜੋ ਰਿਸਪੌਂਡਰਸ ਨੇ, ਉਹਨਾਂ ਦੀ ਸਪੋਰਟ ਵਿੱਚ ਇਹ ਰਾਈਡ ਰੱਖੀ ਗਈ ਹੈ। ਸਿੱਖ ਯੂਥ ਮੋਟਰਸਾਈਕਲ ਕਲੱਬ ਹਮੇਸ਼ਾ ਹੀ ਆਪਣਾ ਜੋ ਬਣਦਾ ਯੋਗਦਾਨ ਹੈ, ਉਹ giving back to the community ਨੂੰ ਆਪਣਾ ਯੋਗਦਾਨ ਪਾਉਂਦਾ ਰਹਿੰਦਾ ਹੈ। ਸੋ ਅੱਜ ਅਸੀਂ ਸਮੁੱਚਾ ਕਲੱਬ Mississauga, ਜੋ ਪੀਲ ਪੁਲਿਸ ਦਾ ਹੈੱਡਕੁਆਟਰ ਹੈ, ਅੱਜ ਅਸੀਂ ਉੱਥੇ ਪਹੁੰਚ ਕੇ ਇਸ ਚੈਰਿਟੀ ਰਾਈਡ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਾਂ। ਬਹੁਤ ਮਾਣ ਹੈ ਸਮੁੱਚੇ ਕਲੱਬ ਨੂੰ ਕਿ ਅਸੀਂ ਗੁਰੂ ਸਾਹਿਬ ਦਾ ਸੰਦੇਸ਼ ਦੁਨੀਆ ਦੇ ਕੋਨੇ-ਕੋਨੇ ਤੱਕ ਲਿਜਾਣ ਦੀ ਆਪਣੀ ਕੋਸ਼ਿਸ਼ ਕਰ ਰਹੇ ਹਾਂ। ਇੱਕੋ ਸਮਾਂ ਸੀ ਜਦੋਂ ਕੈਨੇਡਾ ਦੀ ਧਰਤੀ ਤੇ ਕਾਮਾਗਾਟਾ ਮਾਰੂ ਵਰਗੇ ਇਨਸੀਡੈਂਟ ਹੋਏ, ਇੱਥੇ ਐਂਟਰੀ ਬੰਦ ਕੀਤੀ ਗਈ, ਪਰ ਅੱਜ ਅਸੀਂ ਇਸ ਸਮਾਜ ਦਾ, ਇਸ ਕਮਿਊਨਿਟੀ ਦਾ ਇੱਕ ਸਟਰੋਂਗ ਪਿੱਲਰ ਬਣ ਕੇ ਉੱਭਰੇ ਹਾਂ। ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੀ ਅਸੀਂ ਚੈਰਿਟੀ ਦੀਆਂ ਵੱਖੋ-ਵੱਖ ਰਾਈਡਸ ਕਰਦੇ ਰਵਾਂਗੇ, ਆਪਣਾ ਬਣਦਾ ਯੋਗਦਾਨ ਪਾਉਂਦੇ ਰਵਾਂਗੇ ਅਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਇੱਕ ਇਹੋ ਜਿਹੀ ਐਗਜ਼ਾਮਪਲ ਖੜੀ ਕਰਦੇ ਰਵਾਂਗੇ ਕਿ giving back to the community should be the top most priority for every Canadian.
ਇਹ ਸਾਡੀ ਇਸ ਐਕਚੁਅਲੀ ਫਰਸਟ ਰਾਈਡ ਹੈਗੀ ਹੈ ਤੇ ਫॉर this ਕਾਜ਼, ਇੰਨਾ ਅਮੇਜ਼ਿੰਗ ਕਾਜ਼ ਹੈਗਾ। ਤੇ first of all, thank you to the Sikh Youth Organization, ਇਹਨਾਂ ਨੇ ਜਿਹੜੀ ਓਪਰਚੁਨਿਟੀ ਸਾਨੂੰ ਦਿੱਤੀ ਹੈ ਐਂਡ ਜਿਹੜਾ ਬੈਕ ਟੂ ਕਮਿਊਨਿਟੀ ਦਾ ਜਿਹੜਾ ਥਾਟ ਹੈਗਾ, ਆਫ ਕੋਰਸ ਸਿੱਖੀ ਦਾ ਤਾਂ ਸਭ ਤੋਂ ਪਹਿਲਾਂ ਕਿ ਕਿਰਤ ਕਰੋ ਤੇ ਵੰਡ ਛਕੋ, ਹੈ ਨਾ? ਤੇ ਉਹਨੂੰ ਇੰਪਲੀਮੈਂਟ ਕਰਨ ਵਾਸਤੇ ਜਿਹੜੀ ਬਿਗੇਸਟ ਓਪਰਚੁਨਿਟੀ ਤੇ beautiful cause, really want to thank the organization. ਤੇ ਸਾਡਾ ਸਪੋਰਟ ਤਾਂ ਹਮੇਸ਼ਾ ਹੀ ਰਹੇਗਾ, but we would want to call everybody and ask everybody to actually join, support as much as they can. So
Ma'am, ladies mostly ਅੱਗੇ ਨਹੀਂ ਆਉਂਦੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਵੈਲ, ਇਹ ਤਾਂ ਖੈਰ, you are right ਕਿ ਲੇਡੀਜ਼ ਨਹੀਂ, ਮੈਂ ਆਪ ਵੀ ਹੁਣੇ, I am not riding right now. I plan to become a rider on my own. I am here with my husband. ਤੇ thank you so much ਭਾਜੀ for giving us the opportunity, but this was it ਮੇਰਾ ਤਾਂ ਪਰਸਨਲ ਐਕਸਪੀਰੀਅੰਸ ਇਹੀ ਹੈਗਾ ਕਿ ਬਈ you feel free, you feel liberated and you let go. ਤੇ।
ਅਸ- ਇੱਕ ਵਾਰੀ ਨਾ ਤੁਸੀਂ, ਦਾ ਐਕਸਪੀਰੀਅੰਸ is ਇਮੈਂਸ, ਤੇ ਜਦੋਂ ਆਪਾਂ ਇਸ ਇਹੀ ਕੰਮ ਫॉर ਅ ਕਾਜ਼ ਕਰਨੇ ਆ ਤੇ the reward is even better. ਤੇ ਆਈ ਵੁੱਡ ਹਾਈਲੀ ਐਨਕਰੇਜ ਕੁੜੀਆਂ ਨੂੰ ਵੀ, ਤੇ ਇਹਦੇ 'ਚ ਤਾਂ ਕੁੜੀਆਂ, ਆਈ ਨੋ it is ਹੁਣੇ ਤਾਂ ਮੁੰਡਿਆਂ ਵਾਸਤੇ ਜ਼ਿਆਦਾ, ਮੁੰਡੇ ਜ਼ਿਆਦਾ ਕਰਦੇ ਨੇ, ਬਟ ਕੁੜੀਆਂ ਨੂੰ ਤਾਂ ਹਾਂਜੀ ਹੈਗਾ ਹੀ ਨੇ, ਬਿਲਕੁਲ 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 ਹਾਂਜੀ ਹਾਂਜੀ।
ਅੱਜ ਕੱਲ੍ਹ ਤਾਂ ਕੋਈ ਫਰਕ ਹੀ ਨਹੀਂ ਹੈ, ਕੁੜੀਆਂ ਮੁੰਡੇ ਸੇਮ ਨੇ, ਹਨਾ? ਕੁੜੀਆਂ ਟਰੱਕ ਵੀ ਚਲਾਉਂਦੀਆਂ, ਜਹਾਜ਼ ਵੀ ਚਲਾਉਂਦੀਆਂ, ਹਨਾ? ਸੋ ਸਾਡੇ ਨਾਲ ਬਾਈਕ ਵੀ ਰਾਈਡ ਕਰਦੀਆਂ, ਹਨਾ? ਸੋ ਇਕੁਅਲ ਹੈ ਐਵਰੀਥਿੰਗ, ਕੁੜੀਆਂ is same.
ਇਹ ਸੀ ਸਿੱਖ ਮੋਟਰਸਾਈਕਲ ਕਲੱਬ ਅਤੇ Boots on the Ground Club ਵੱਲੋਂ ਆਯੋਜਿਤ ਰਾਈਡ ਦੀਆਂ ਕੁਝ ਝਲਕਾਂ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਦੀ ਖਾਸ ਰਿਪੋਰਟ ਹਮਦਰਦ ਟੀਵੀ ਦੇ ਲਈ।